ਉਹਨਾਂ ਨੇ ਗੰਦ ਪਾਇਆ ਤਾਂ ਹੀ ਕਰਨ ਡਿਆ।
ਬਾਬਾ ਜੀ, ਮੈਨੂੰ ਬਖਸ਼ ਦਿਓ ਗਰੀਬ ਨੂੰ, ਮੈਂ ਸਾਰਿਆਂ ਦੇ ਪੈਰੀਂ ਹੱਥ ਲਾ ਕੇ ਗਲਤੀ ਮੰਨ ਲਈ ਆ, ਮੈਂ ਚੱਲ ਜਾਣਾ ਇੱਥੋਂ।
ਮੈਂ ਬੁੱਕਲ ਚ ਮੂੰਹ।
ਕਿਤੇ ਕੋ ਕਿਸੇ ਕੋਲ ਕੰਜਰਾ ਤੇ 1100 ਖੜਦਾ, ਕਿਸੇ ਕੋਲ 1700 ਖੜਦਾ, ਕੁੱਤਿਆ। ਫਲਾਣੇ ਥਾਂ ਕੰਮ ਕਰਨ ਚੱਲਿਆ, ਕੀ ਤੂੰ ਕਮਾਈ ਕਰਦਾ?
ਕਿਹਦੇ ਨਾਲ ਚੱਲਿਆ ਸੀ ਨਾ, ਕਿਹਦੇ ਨਾਲ?
ਆਹੋ, ਚਾਚੇ ਨਾਲ।
ਓਏ ਚਾਚਾ ਕਦੋਂ ਦਾ ਬਣਾ ਲਿਆ, ਮਰ ਜਾ।
ਅਸੀਂ ਸਖਤੀ ਨਾਲ ਪੁੱਛਿਆ।
ਸਖਤੀ ਨਾਲ ਪੁੱਛਿਆ, ਪੁੱਛਿਆ, ਇਹਨੇ ਮੰਨਿਆ ਮੇਰੇ ਸੰਬੰਧ ਹੈ। ਸੱਚੀ ਗੱਲ ਹੈ? ਸੰਬੰਧ ਹੈ। ਜਦੋਂ ਇਸ ਦੀ ਤਲਾਸ਼ੀ ਕੀਤੀ, ਉਹਨੇ ਸਾਰਾ ਦੱਸਤਾ, ਭੈਣ ਮੇਰੀ, ਇਹ ਸੇਵਾ ਨਹੀਂ ਕੱਲੀ ਕਰਦਾ। ਉਹ ਜਿਹੜੀ ਮੇਰੀ ਗੱਲ ਸੁਣ ਲੈ ਮਾਤਾ, ਮਾਤਾ ਜਿਹੜੀ ਗੱਲ ਉਹ ਦੱਸ ਰਿਹਾ ਕਿ ਨਹੀਂ?
ਗੋਲੀ ਰੱਖ ਦੇ ਉੱਥੇ।
ਇਹ ਕੋਲ ਨਸ਼ੇ ਵਾਲੀਆਂ ਗੋਲੀਆਂ ਫੜੀਆਂ ਈ।
ਗੋਲੀਆਂ ਰੱਖ ਦੇ ਉੱਥੇ।
ਉਹ ਜਿਹੜੀ ਅਸੀਂ ਗੱਲ ਕਰ ਰਿਹਾ ਵਾਂ, ਉਹ ਆਂਦਾ ਕਿ ਮੈਂ, ਤੁਸੀਂ ਕਿੱਥੋਂ ਬੋਲਦੇ ਜੇ? ਕਿੱਥੋਂ ਬੋਲਦੇ ਜੇ?
ਬਾਬਾ ਜੀ, ਪੈਸੇ ਤੇ ਮੈਨੂੰ ਪਾ ਦੇ, ਪੈਸੇ ਕਿੱਥੇ ਫੜੇ ਆ, ਪੈਸੇ।
ਮਾੜਾ ਮਾਤਾ, ਉਹ ਭੈਣ ਮੇਰੀ, ਇੱਕ ਖੱਜਲ ਬੋਲਦੇ ਜੇ। ਦੱਸਾਂ ਗੱਲ ਕੀ ਆ, ਹੁਣ ਦਿੱਤਾ ਇਹਨੂੰ ਜਾਣ, ਅਸੀਂ ਮੌਕਾ ਦਿੱਤਾ ਜੇ ਇੱਕ। ਲੱਗੀ ਸਮਝ? ਤੇ ਨਹੀਂ ਭੈਣ ਤੇਰੀ, ਕਿਹੜੀ ਤੇਰੀ ਭੈਣ ਵਾ? ਤੇਰੀ ਭੈਣ ਕਿਹੜੀ ਆ?
ਨਸ਼ੇ ਵਾਲੀਆਂ ਗੋਲੀਆਂ, ਸਿਗਰਟਾਂ।
ਉਹ ਨਹੀਂ, ਉਹ ਤੁਸੀਂ ਕਿੱਥੋਂ ਬੋਲਦੇ ਜੇ? ਭੈਣ ਮੇਰੀ, ਗੱਲ ਏਦਾਂ ਵਾ ਕਿ ਇਹਨੇ ਸਾਰਾ ਲਿਖ ਕੇ ਦੇਤਾ ਕਿ ਮੇਰੇ ਉਹਦੇ ਸੰਬੰਧ ਵਾ। ਉਹ ਆਂਦੀ ਕਿ ਮੈਂ ਵਿਆਹ ਕਰਾਉਣਾ ਚਾਹੁੰਦੀ ਆ। ਆਣ ਕੇ, ਹਾਂਜੀ, ਹਾਂ, ਇਹਨੂੰ ਦੇ ਲੱਗੇ ਸੀ ਥਾਣੇ 'ਚ। ਜੇ ਤੁਸੀਂ ਕਹੋ ਤੇ ਇੱਕ ਵਾਰ ਇਹਨੂੰ ਦਿੰਦੇ ਮੌਕਾ ਅਸੀਂ, ਇਹ ਤਾਂ ਦਿਖਣਾ ਨਹੀਂ ਚਾਹੀਦਾ ਕਿਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਰਾਏਪੁਰ ਖੁਰਦ ਵਿੱਚ ਪਹੁੰਚੇ ਹਾਂ। ਇਸ ਪਿੰਡ ਵਿੱਚ ਇੱਕ ਪਖੰਡੀ ਮਹਿਕਦੀਪ ਸਿੰਘ ਆਪਣਾ ਨਾਂ ਦੱਸ ਰਿਹਾ ਹੈ। ਇਹ ਆਂਦਾ ਕਿ ਰਾਏਪੁਰ ਵਿੱਚ ਵੀ ਖੇਤਰਫਲ ਦੀ ਜਗ੍ਹਾ ਵਾ, ਉੱਥੇ ਵੀ ਬੈਠਾ ਵਾ ਤੇ ਇੱਥੇ ਇੱਕ ਰੋਮਾਣੇ ਚੱਕ, ਸੱਚ, ਰੋਮਾਣੇ ਚੱਕ ਪਿੰਡ ਵਿੱਚ।
ਰੋਮਾਣਾ ਚੱਕ।
ਇੱਥੇ ਵੀ ਇੱਕ ਰਾਜ ਕੌਰ ਜਿਹੜੀ ਆ ਭੈਣ, ਇਸ ਪਿੰਡ ਦੀ ਨੂੰਹ ਆ, ਉਹਦੇ ਘਰ ਵੀ ਜਗ੍ਹਾ ਤੇ ਉਹ ਵੀ ਯਾਨੀ ਕਿ ਪਤਾ ਲੱਗਾ ਕਿ ਐਤਵਾਰ ਦੇ ਐਤਵਾਰ ਪਖੰਡ ਕਰਦੇ ਨੇ। ਪਿੰਡ ਦੇ ਮੋਹਤਬਰਾਂ ਨੇ ਅੱਜ ਇਹਨੂੰ ਫੜਿਆ ਸੀ, ਅਸੀਂ ਮੌਕੇ ਤੇ ਆਏ ਆ। ਮੌਕੇ ਤੇ ਜਦੋਂ ਆਣ ਕੇ ਇਹਦੀ ਸਖਤੀ ਨਾਲ ਪੁੱਛਗਿੱਛ ਕੀਤੀ ਹੈ, ਇਹਨੇ ਦੱਸਿਆ ਕਿ ਮੈਂ ਪਖੰਡ ਵੀ ਕਰਦਾ ਵਾਂ। ਫਿਰ ਇਹਦੇ ਕੋਲੋਂ ਨਸ਼ੇ ਵਾਲੀਆਂ ਗੋਲੀਆਂ ਫੜੀਆਂ ਗਈਆਂ ਨੇ, ਸਿਗਰਟ ਦਾ ਪੂਰਾ ਜਿਹੜਾ ਵਾ ਉਹ ਡੱਬੀ, ਜਿਹਦੀ ਕੀਮਤ ਵੀ ਕਾਫੀ ਆ, ਤੇ ਕਹਿੰਦਾ ਮੈਂ ਝਾੜੂ ਪੋਚਾ ਹੀ ਕਰਦਾ, ਪੈਸੇ ਵੀ ਇਹਦੇ ਕੋਲ ਸਨ। ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੇਕਰ ਪਿੰਡਾਂ ਦੀਆਂ ਪੰਚਾਇਤਾਂ ਤੇ ਪਿੰਡ ਦੇ ਲੋਕ ਕਮਰ ਕੱਸੇ ਕਰ ਲੈਣ ਵਾ, ਤੇ ਇਹ ਪਖੰਡੀ ਚੰਦ ਦਿਨਾਂ ਦੇ ਵਿੱਚ ਹੀ ਆਪਣੀਆਂ ਦੁਕਾਨਦਾਰੀਆਂ ਬੰਦ ਕਰ ਸਕਦੇ ਹਨ। ਮੈਂ ਪ੍ਰਸ਼ਾਸਨ ਦੇ ਕੋਲ ਵੀ ਮੰਗ ਕਰਦਾ ਤੇ ਕਿ ਕਿਉਂਕਿ ਇਹ ਜਿਹੜੇ ਪਖੰਡੀ ਹਨ, ਇਹ ਬਹੁਤ ਜ਼ਿਆਦੀਆਂ, ਜਿਹਦੀ ਧੀ ਹੈ, ਇਸ ਵੇਲੇ ਉਹਦੀ ਧੀ ਹੈ, ਜਿਹਦੀ ਭੈਣ ਉਹਦੀ ਭੈਣ ਆ। ਇਹਨਾਂ ਕੋਲ ਘੱਲਣਾ ਵੀ ਬਹੁਤ ਮਾੜਾ ਹੈ, ਕਿਉਂਕਿ ਵੇਖੋ ਨਸ਼ੇ ਦੀਆਂ ਗੋਲੀਆਂ, ਇਦਾਂ ਹੀ ਇੱਕ ਮੁਸਲਮਾਨ ਫੜਿਆ ਸੀ, ਉਹ ਫੜਿਆ ਸੀ ਸਾਦਪੁਰ ਪਿੰਡ ਵਿੱਚ, ਉਹਦੇ ਕੋਲੋਂ ਵੈਰਾਗਾ ਗੋਲੀਆਂ ਫੜੀਆਂ ਗਈਆਂ ਸਨ।
ਸਾਨੂੰ ਦੱਸਣ ਲੱਗਿਆ ਵੀ ਸ਼ਰਮ ਆਉਂਦੀ ਆ ਕਿਉਂਕਿ ਅਸੀਂ ਪੰਜਾਬ ਦੇ ਰਹਿਣ ਵਾਲੇ ਆ ਕਿ ਪੰਜਾਬ 'ਚ ਬਣ ਕੀ ਰਿਹਾ ਹੈ। ਪਖੰਡਵਾਦ ਇੰਨਾ ਵਧਦਾ ਜਾ ਰਿਹਾ ਹੈ ਕਿ ਕੋਈ ਵੀ ਸੰਪਰਦਾਵਾਂ ਜਿਹੜੀਆਂ ਸਾਡੀਆਂ ਸਤਿਕਾਰਯੋਗ ਨੇ, ਉਹ ਵੀ ਜ਼ਰੂਰ ਧਿਆਨ ਦੇਣ ਤੇ ਨਾਲ ਸਹਿਯੋਗ ਕਰਨ ਤੇ ਅਸੀਂ ਚੰਦ ਦਿਨਾਂ ਦੇ ਵਿੱਚ ਇਹ ਪਖੰਡਵਾਦ ਬੰਦ ਕਰ ਸਕਦੇ ਹਾਂ, ਕਿਉਂਕਿ ਪਿੰਡੋਂ ਪਿੰਡੀ ਪਖੰਡ ਵਧਦਾ ਜਾ ਰਿਹਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਲੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਉਹ ਵੀ ਜਲਦੀ ਹੀ ਕੋਈ ਨਾ ਕੋਈ ਫੈਸਲਾ ਲੈਣ। ਜਿਹੜੇ ਪਖੰਡੀ ਪਿੰਡਾਂ ਵਿੱਚ ਗੱਦੀਆਂ ਜਾਂ ਪਿੰਡਾਂ ਵਿੱਚ ਜਗ੍ਹਾ ਬਣਾ ਕੇ ਬੈਠੇ ਹਨ, ਉਹਨਾਂ ਦਾ ਬਾਈਕਾਟ ਕਰਨ ਦਾ ਕੋਈ ਫੈਸਲਾ ਲੈਣ, ਜਾਂ ਬਾਈਕਾਟ ਨਹੀਂ ਤੇ ਉਹਨਾਂ ਦੇ ਘਰ ਗੁਰੂ ਗ੍ਰੰਥ ਸਾਹਿਬ ਬਿਲਕੁਲ ਨਹੀਂ ਜਾਣਾ ਚਾਹੀਦਾ। ਗਮੀ ਤੇ ਖੁਸ਼ੀ ਦੇ ਬਿਲਕੁਲ ਉਹਨਾਂ ਦੇ ਕੋਈ ਕਾਰਜ ਨਹੀਂ ਹੋਣੇ ਚਾਹੀਦੇ। ਅੱਜ ਇਹ ਪਖੰਡੀ ਦੀ ਸੇਵਾ ਵੀ ਹੋਈ ਹੈ। ਪਖੰਡੀਓ, ਜਿਹੜੇ ਪਿੰਡਾਂ ਤੁਸੀਂ ਗੱਦੀਆਂ ਲਾ ਕੇ ਬੈਠੇ ਜੇ, ਬਾਜ ਆ ਜਾਓ। ਜਿਵੇਂ ਇਹਦੀ ਸੇਵਾ ਅਸੀਂ ਇਦਾਂ ਤੁਹਾਡੀ ਵੀ ਕਰਾਂਗੇ। ਭਲਕੇ ਇਹ ਨਾ ਕਿਉਂਕਿ ਪ੍ਰਸ਼ਾਸਨ ਦਾ ਪਹਿਲ ਦੇ ਆਧਾਰ ਤੇ ਫਰਜ਼ ਬਣਦਾ, ਹੁਣ ਅਸੀਂ ਪ੍ਰਸ਼ਾਸਨ ਨੂੰ ਸੱਦ ਲਿਆ ਹੈ, ਉਹਨਾਂ ਦੇ ਹਵਾਲੇ ਕਰਕੇ ਵੇਂਹਦੇ ਹੁਣ ਕਿਹੜੀ ਉਹ ਕਾਰਵਾਈ ਕਰਦੇ ਆ, ਕਿਉਂਕਿ ਜੇਕਰ ਇਹਦੇ ਕੋਲ ਨਸ਼ੇ ਵਾਲੀਆਂ ਗੋਲੀਆਂ ਫੜੀਆਂ ਜਾ ਸਕਦੀਆਂ ਨੇ, ਹੋਰ ਵੀ ਇਹਦੇ ਕੋਲ ਜਿਹਦਾ ਨਸ਼ੇ ਦਾ ਕੰਮ ਨਾ ਕਰਦਾ ਹੋਵੇ, ਕਿਉਂਕਿ ਨਸ਼ਾ ਪੀਣ ਵਾਲਾ, ਨਸ਼ਾ ਕਰਨ ਵਾਲਾ, ਉਹ ਜ਼ਰੂਰੀ ਬੀੜੀ ਸਿਗਰਟ ਤਮਾਕੂ ਉਹ ਸੇਵਨ ਕਰਦਾ ਹੈ। ਤੇ ਅੱਜ ਇਹਦੇ ਕੋਲੋਂ ਸ਼ਰੇਆਮ ਫੜਿਆ ਗਿਆ ਹੈ। ਹੁਣ ਪ੍ਰਸ਼ਾਸਨ ਤਰਸਿੱਕਾ ਥਾਣੇ ਦੇ ਐਸਐਚਓ ਨਾਲ ਗੱਲ ਕੀਤੀ ਹੈ, ਉਹ ਪ੍ਰਸ਼ਾਸਨ ਨੂੰ ਭੇਜ ਰਿਹਾ ਹੈ। ਅੱਜ ਉਹਨਾਂ ਦੇ ਅਸੀਂ ਹਵਾਲੇ ਕਰ ਦੇਣਗੇ ਆ ਤੇ ਜਿਹੜੇ ਹੋਰ ਵੀ ਪਿੰਡਾਂ 'ਚ ਬੈਠੇ ਨੇ, ਉਹਨਾਂ ਨੂੰ ਅਸੀਂ ਤਾੜਨਾ ਕਰਦੇ ਆ ਕਿ ਆਪਣੀਆਂ ਪਖੰਡ ਦੀਆਂ ਦੁਕਾਨਦਾਰੀਆਂ ਬੰਦ ਕਰ ਦਿਓ। ਪਰ ਇਹ ਕਹਿੰਦੇ ਨੇ ਅਸੀਂ ਕਿਹੜਾ ਸੱਦਣ ਜਾਂਦੇ ਆ, ਗਲਤੀ ਸੱਚੀ ਗੱਲ ਹੈ, ਉਹ ਲੋਕ ਜਾਂਦੇ ਨੇ। ਐਵੇਂ ਨਾ ਤੁਸੀਂ ਉਹਨਾਂ ਕੋਲ ਜਾਓ, ਆਪਣਾ ਪੈਸਾ ਨਾ ਖਰਾਬ ਕਰੋ ਤੇ ਸਮਾਂ ਨਾ ਖਰਾਬ ਕਰੋ। ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਜਾ ਕੇ ਗੁਰੂ ਦੀ ਖੁਸ਼ੀ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।